ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੇ ਪਾਤਸ਼ਾਹ ਸਤਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹਪੁਰ ਮੌਕੇ ਪੂਰੇ ਬਟਾਲੇ ਦੇ ਵਿੱਚ ਅੱਜ ਰੌਣਕਾਂ ਲੱਗੀਆਂ ਨੇ ਤੇ ਉੱਥੇ ਹੀ ਨੈਗ ਸਿੰਘ ਫੌਜਾਂ ਨੇ ਵੀ ਮੋਰਚੇ ਖੋਲੇ ਹੋਏ ਨੇ ਨਿਸ਼ਮੇਸ਼ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਸੋਢੀ ਸਾਡੇ ਨਾਲ ਨਹੀਂ ਗੱਲਬਾਤ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਅੱਜ ਤੁਸੀਂ ਪਹੁੰਚੇ ਹੋ ਵਿਆਹਪੁਰਪ ਤੇ ਵੀ ਪਿਛਲੇ ਦਿਨੀ ਬਾਬਾ ਜੀਵਨ ਸਿੰਘ ਦਾ ਦਿਹਾੜਾ ਵੀ ਸੀਗਾ ਤੇ ਅੱਜ ਦੀਆਂ ਰੌਣਕਾਂ ਦੇ ਬਾਰੇ ਕੀ ਕਹਿਣਾ ਚ ਇਹ ਬਟਾਰੇ ਨਗਰ ਦੀ ਧਰਤੀ ਨੂੰ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਭਾਗ ਲਾਏ ਹਨ ਇੱਥੇ ਹਰ ਸਾਲ ਹੀ ਇਹ ਨਹੀਂ ਅੱਜ ਹੀ ਹਰ ਸਾਲ ਹੀ ਸੁਲਤਾਨਪੁਰ ਲੋਧੀ ਤੋਂ ਜਦੋਂ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ ਸਤਿਗੁਰੂ ਗੁਰਾਂ ਸਾਹਿਬ ਮਹਾਰਾਜ ਦੀ ਛਤਰ ਛਾਇਆ ਪੰਜ ਪਿਆਰਿਆਂ ਦੀ ਗਵਾਈ ਦੇ ਵਿੱਚ ਬਰਾਰ ਰੂਪ ਦੇ ਵਿੱਚ ਸੰਗਤ ਚੱਲਦੀ ਉਸ ਵੇਲੇ ਤੋਂ ਹੀ ਇੱਥੇ ਬੜੀਆਂ ਰੌਣਕਾਂ ਲੱਗਦੀਆਂ ਅਸੀਂ ਵੀ ਸਾਰੇ ਨਿਹੰਗ ਸਿੰਘ ਦਾਲੇ ਜਿਹੜੇ ਉਹ ਇੱਥੇ ਕਤਰ ਹੁੰਦੇ ਹਨ ਬਹੁਤ ਦੂਰੋਂ ਦੂਰੋਂ ਆ ਕੇ ਜਿਹੜਾ ਸਤਿਗੁਰੂ ਗੁਰੂ ਨਾਨਕ ਮਹਾਰਾਜ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਲੈਣ ਵਾਸਤੇ ਵੇਖੋ ਬੇਅੰਤ ਸੰਗਤਾਂ ਨਿਹੰਗ ਸਿੰਘ ਫੌਜਾਂ ਸਾਰੀਆਂ ਇੱਥੇ ਕਤਰ ਹੋਈਆਂ ਹਨ ਅੱਜ ਬੜੀ ਸ਼ਰਧਾ ਨਾਲ ਬਾਬਾ ਜੀ ਦਾ ਜਿਹੜਾ ਵਿਆਹ ਪੁਰਬ ਹੋ ਮਨਾਇਆ ਜਾ ਰਿਹਾ ਜੀ ਖਾਸ ਕਰਕੇ ਪ੍ਰਸ਼ਾਸਨ ਦੇ ਵੱਲੋਂ ਬਟਾਲੇ ਸ਼ਹਿਰ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਸਰਕਾਰ ਦੀ ਕਿੰਨੀ ਕੁ ਰੀਤੀ ਜਿਹੜੀ ਉਹ ਨਜ਼ਰ ਆ ਰਹੀ ਹੈ ਜੀ ਵੇਖੋ ਜੀ ਹਰ ਸਾਲ ਜਿਹੜੀ ਸਰਕਾਰ ਹੈ ਉਹ ਤੇ ਬਹੁਤ ਆਪਣੇ ਜਿੰਨੀ ਜੋਗੀ ਹੁੰਦੀ ਹੈ ਪ੍ਰਬੰਧ ਕਰਦੀ ਪਰ ਫਿਰ ਵੀ ਕਿਤੇ ਨਾ ਕਿਤੇ ਕਮੀਆਂ ਰਹਿ ਜਾਂਦੀਆਂ ਤੇ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਪੂਰੀਆਂ ਹੋਣਗੀਆਂ ਪਰ ਪ੍ਰਸ਼ਾਸਨ ਵੀ ਆਪਣਾ ਤਨਮਨ ਧਨ ਨਾਲ ਜਿਹੜਾ ਜੀ ਤੋੜ ਮਿਹਨਤ ਕਰਦਾ ਹੈ ਵੀ ਜਿਹੜੀ ਗੁਰੂ ਨਾਨਕ ਮਹਾਰਾਜ ਦੇ ਵਿਆਹ ਪ੍ਰੋਭ ਦੇ ਸੰਗਤਾਂ ਦੂਰੋਂ ਨੇੜੇੋਂ ਆ ਰਹੀਆਂ ਇਹਨਾਂ ਦੇ ਪ੍ਰਬੰਧ ਦੇ ਵਿੱਚ ਕੋਈ ਕਮੀ ਨਾ ਆਵੇ ਬਾਕੀ ਜਿਹੜੀ ਇੱਥੋਂ ਦੀ ਲੋਕਲ ਸੰਗਤ ਹੈ ਜਿਹੜੀ ਆਪਣਾ ਬਟਾਲੇ ਸ਼ਹਿਰ ਦੇ ਵਿੱਚ ਵਸਦੀ ਸੰਗਤ ਹੈ ਇਹ ਸਾਰਾ ਸਾਲ ਆਪਣੇ ਕਾਰੋਬਾਰ ਕਰਦੇ ਉਹ ਤਾਂ ਦਸਵੰਦ ਕੱਢਦੇ ਹਨ ਜਿਸ ਤਰ੍ਹਾਂ ਆਪਾਂ ਆਪਣੇ ਘਰਾਂ ਦੇ ਵਿੱਚ ਵਿਆਹ ਕਰਦੇ ਆ ਨਾ ਤੇ ਬੜਾ ਜ਼ੋਰ ਲਾਉਂਦੇ ਆ ਇੱਥੇ ਸਾਰੇ ਮੱल्ल्याਆਂ ਵਾਲੇ ਕਲੋਨੀਆਂ ਵਾਲੇ ਦੁਕਾਨਦਾਰ ਜਿਹੜੇ ਮਾਰਕੀਟਾਂ ਵਾਲੇ ਇਕੱਠੇ ਹੋ ਕੇ ਐਡਾ ਵਧੀਆ ਪ੍ਰਬੰਧ ਕਰਦੇ ਆ ਕਿ ਇੱਥੇ ਪੂਰਾ ਜਿਹੜੇ ਅੱਜ ਦੇ ਜੋ ਕੇ ਸਮੇਂ ਦੇ ਵਿਆਹ ਹੁੰਦੇ ਆ ਉਹ ਜਿਹੜਾ ਮੌਲ ਇੱਥੇ ਵੇਖਣ ਨੂੰ ਮਿਲਦਾ ਹੈ ਤੇ ਨਾਲ ਹੀ ਨਾਲ ਉਹ ਜਿਹੜੀ ਕੰਦ ਹੈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਕੰਦ ਦੇ ਉਹਨਾਂ ਨੂੰ ਨੇੜੇ ਭਾਇਆ ਸੀ ਤੇ ਧੱਕਾ ਮਾਰ ਕੇ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹ ਸਾਡੇ ਦਸ਼ਕਾਂ ਨੂੰ ਬਾਬਾ ਜੀ ਥੋੜੀ ਜੀ ਪੂਰੀ ਗੱਲ ਬਾਤ ਦੱਸੋ ਲੋਕ ਸੁਣਨਾ ਚਾਹੁੰਦੇ ਨੇ ਅੱਜ ਕੱਲ ਦੀ ਨਵੀਂ ਪੀੜ੍ਹੀ ਨੂੰ ਲੱਗਦਾ ਹੈ ਕਿ ਉਹ ਚੀਜ਼ਾਂ ਦੇ ਬਾਰੇ ਬਹੁਤ ਘੱਟ ਪਤਾ ਨਹੀਂ ਹਾਂਜੀ ਉਹੋ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਵੀ ਆ ਇਹਨੂੰ ਜਿਹੜਾ ਵਿਆਹ ਪੁਰਬਿਆ ਇਹਨੂੰ ਅਜੋਕੇ ਸਮੇ ਦਾ ਵਿਆਹ ਬਣਾ ਦਿੱਤਾ ਗਿਆ ਕਿ ਜਿਸ ਤਰ੍ਹਾਂ ਆਪਾਂ ਆਪਣੇ ਬੱਚਿਆਂ ਦੇ ਵਿਆਹ ਕਰਦੇ ਆ ਉਸੇ ਤਰ੍ਹਾਂ ਦੀਆਂ ਹੀ ਤਿਆਰੀਆਂ ਦੇ ਵਿੱਚ ਲੱਗੇ ਰਹਿੰਦੇ ਆ ਜਦੋਂ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਦੋਂ ਇੱਥੇ ਆਪਣੇ ਆਨੰਦ ਕਾਰਜਾਂ ਵਾਸਤੇ ਆਏ ਸਨ ਉਦੋਂ ਵੇਦੀ ਦੇ ਨਾਲ ਜਿਹੜੇ ਆ ਆਨੰਦ ਕਾਰਜ ਹੁੰਦੇ ਸਨ ਜਿਹੜੀ ਆਪਣਾ ਪੰਡਤਾਂ ਵੱਲੋਂ ਕੀਤੇ ਜਾਂਦੇ ਸਨ ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਦੋਂ ਬਰਾਤ ਲੈ ਕੇ ਆਏ ਪਹਿਲੀ ਤੇ ਉਹਨਾਂ ਨੇ ਜਦੋਂ ਬਰਾਤ ਦੇ ਵਿੱਚ ਸਾਰੇ ਸਾਧੂ ਮਹਾਤਮਾ ਮਹਾਂਪੁਰਖ ਜਿਹੜੇ ਲਾਗੇ-ਲਾਗੇ ਦੇ ਜਾਂ ਦੂਰ ਨੇੜੇ ਦੇ ਸਾਰਿਆਂ ਨੂੰ ਸੱਦਾ ਭੇਜ ਕੇ ਤੇ ਇੱਥੇ ਲੈ ਕੇ ਆਏ ਤੇ ਉਹ ਜਿਹੜੇ ਬਟਾਲੇ ਦੇ ਲੋਕਾਂ ਨੇ ਵੇਖਿਆ ਕਿ ਬਰਾਤ ਦੇ ਵਿੱਚ ਤੇ ਸਾਰੇ ਸਾਧੂ ਮਹਾਤਮਾ ਸੰਤ ਰੂਪ ਲੋਕ ਹੀ ਆਏ ਹਨ ਤੇ ਬਹੁਤਿਆਂ ਨੇ ਖੁਸ਼ੀ ਮਨਾਈ ਜਿਹੜੇ ਇਹਨਾਂ ਦੇ ਚੰਗੇ ਪਾਸੇ ਬਹੁਤ ਐਨ ਇਤਰਾਜ਼ ਕੀਤਾ ਵੀ ਇਹ ਕਿੱਦਾਂ ਦੀ ਬਰਾਤ ਆ ਗਈ ਆ ਤੇ ਜਦੋਂ ਆਨੰਦ ਕਾਰਜ ਹੋਣ ਲੱਗੇ ਆ ਉਦੋਂ ਵੇਦੀ ਜਦੋਂ ਲਾ ਕੇ ਪੰਡਤ ਜੀ ਬੈਠੇ ਨੇ ਅਗਨੀ ਦੇ ਆਪਣਾ ਉਹ ਹਵਨਕੁੰਡ ਬਣਾ ਕੇ ਤੇ ਉਹ ਜਦੋਂ ਬੈਠੇ ਤੇ ਉਹਨਾਂ ਨੇ ਦੁਹਰਾ ਆਨੰਦ ਕਾਰਜ ਸ਼ੁਰੂ ਕਰਨੇ ਸੀ ਤੇ ਸਤਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਬਾਜ ਲਗਾ ਕੇ ਉਹ ਪੰਡਾਲ ਦੇ ਵਿੱਚ ਭਾਇਆ ਗਿਆ ਜਦੋਂ ਪੰਡਾਲ ਦੇ ਵਿੱਚ ਭਾਇਆ ਉਹਨਾਂ ਨੇ ਵੇਖਿਆ ਵੇਦੀ ਦੇ ਨਾਲ ਆਨੰਦ ਕਾਰਜ ਹੋਣੇ ਉਹਨਾਂ ਨੇ ਮਨਾਂ ਕਰ ਦਿੱਤਾ ਉਹਨਾਂ ਕਹਿੰਿਆ ਵੀ ਨਹੀਂ ਮੈਂ ਉਹਨਾਂ ਨੇ ਉਸ ਸਮੇਂ ਜਿਹੜੇ ਅੱਜ ਕੱਲ ਆਪਾਂ ਸੋਹੀ ਰਾਗ ਦੇ ਵਿੱਚ ਨਾਵਾਂ ਦਾ ਜਿਹੜਾ ਗੁਰੂ ਆਮਦਾ ਸੋਢੀ ਪਾਤਸ਼ਾਹ ਮਹਾਰਾਜ ਜੀ ਵੱਲੋਂ ਚਾੜਿਆ ਹੋਇਆ ਚਾਰ ਲਾਵਾਂ ਦਾ ਪਾਠ ਹੈ ਅੱਜ ਕੱਲ ਉਹਦੇ ਤੇ ਕਰਦੇ ਆ ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਮੂਲ ਮੰਤਰ ੴ ਤੋਂ ਲੈ ਕੇ ਨਾਨਕ ਹੋਸੀ ਵੀ ਸੱਚ ਤੱਕ ਦਾ ਜਿਹੜਾ ਜਾਪ ਕਰਵਾ ਕੇ ਉਹਦੇ ਨਾਲ ਨਾਵਾਂ ਲਾਵਾਂ ਫੇਰੇ ਲੈ ਸਨ ਉਹ ਵੀ ਸਮੇਂ ਦੇ ਉਹ ਇੱਕ ਇੱਕ ਸਾਫ ਦਾ ਸੰਗਤ ਨੂੰ ਸੰਦੇਸ਼ ਸੀ ਕਿ ਆਪਾਂ ਗੁਰਬਾਣੀ ਦੇ ਨਾਲ ਜੁੜਨਾ ਵਾ ਆਪਾਂ ਇੱਧਰ ਉੱਧਰ ਨਹੀਂ ਭਟਕਣਾ ਤੇ ਇਹ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਪੁਰਬ ਹੈ ਇਹ ਵੀ ਇਹੋ ਹੀ ਸਿਖਾਉਂਦਾ ਹੈ ਕਿ ਗੁਰੂ ਨਾਲ ਜੁੜੀਏ ਗੁਰੂ ਦੀ ਬਾਣੀ ਨਾਲ ਜੁੜੀਏ ਕਿਉਂਕਿ ਸੰਤਾ ਮਹਾਪੁਰਸ਼ਾਂ ਦੀ ਜਿਹੜੀ ਬਰਾਤ ਲੈ ਕੇ ਗੁਰੂ ਸਾਹਿਬ ਆਏ ਸਨ ਬਡਾਲੇ ਨੂੰ ਬਟਾਲੇ ਸ਼ਹਿਰ ਨੂੰ ਭਾਗ ਲਾਇਏ ਸਨ ਅੱਜ ਆਪਾਂ ਜਿਹੜੀਆਂ ਹੁ ਲੜਬਾਜ਼ੀਆਂ ਕਰਦੇ ਆਂ ਜਾਂ ਡੀਜੇ ਲਾ ਕੇ ਵੱਡੇ ਵੱਡੇ ਚੰਦਾ ਰੰਗ ਤਰ੍ਹਾਂ ਦੇ ਗਾਣੇ ਲਾਉਂਦੇ ਆਂ ਉਹ ਜਿਹੜਾ ਸਮਾਂ ਨਹੀਂ ਹੈ ਵੀ ਉਹ ਸਤਿਗੁਰੂ ਜੀ ਨੇ ਤੇ ਸਾਨੂੰ ਜਿਹੜੇ ਪਾਸੇ ਲਾਇਆ ਹੈ ਉਹ ਪਾਸੇ ਤੋਂ ਆਪਾਂ ਦੂਰ ਜਾ ਰਹੇ ਆ ਆਪਾਂ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਸਿੱਖਿਆ ਤੇ ਚੱਲਣਾ ਚਾਹੀਦਾ ਉਹਨਾਂ ਦੇ ਵਿਆਪੁਰਵ ਤੋਂ ਹੀ ਸਿੱਖਿਆ ਲੈਣੀ ਚਾਹੀਦੀ ਹੈ ਖਾਸ ਕਰਕੇ ਤੁਸੀਂ ਹੁਲੜ ਬਾਜ ਦੀ ਗੱਲ ਕੀਤੀ ਆ ਤੇ ਹਰ ਵਾਰੀ ਇਸ ਤਰ੍ਹਾਂ ਦੀਆਂ ਕਟਨਾਵਾਵਾਂ ਜਿਹੜੀਆਂ ਸਾਹਮਣੇ ਆਉਂਦੀਆਂ ਪਰ ਬੀਤੇ 2 ਦਿਨ ਤੋਂ ਕੁਝ ਨਿਹੰਗ ਸਿੰਘਾਂ ਦੇ ਵੀਡੀਓ ਵੀ ਸਾਹਮਣੇ ਆ ਰਹੀਆਂ ਨੇ ਕਿ ਕਿਸੇ ਨੇ ਵੀ ਹੁਲੜ ਬਾਜੀ ਕੀਤੀ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ ਹਾਂਜੀ ਨਿਹੰਗ ਸਿੰਘਾਂ ਵੱਲੋਂ ਵਲੰਟੀਅਰ ਬਣਾ ਕੇ ਜਿਹੜੇ ਆ ਥਾਂ ਥਾਂ ਤੇ ਜਿਸ ਤਰ੍ਹਾਂ ਜਿੱਥੇ-ਜਿੱਥੇ ਇਹੋ ਜਿਹੀਆਂ ਸ਼ਿਕਾਇਤਾਂ ਆਉਂਦੀਆਂ ਸਨ ਉੱਥੇ-ਉੱਥੇ ਸੇਵਾਦਾਰਾਂ ਦੇ ਰੂਪ ਦੇ ਵਿੱਚ ਘੁੰਮ ਰਿਹਾ ਜਿਨ੍ਹਾਂ ਨੂੰ ਪ੍ਰਸ਼ਾਸਨ ਦਾ ਵੀ ਪੂਰਾ ਸਾਥ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਜਿਹੜੇ ਅਹੁਦੇਦਾਰ ਉਹਨਾਂ ਦਾ ਵੀ ਸਾਥ ਹੈ ਨਾਲ ਸਾਰੇ ਰਲ ਕੇ ਇਸ ਵਾਰੀ ਇਹ ਇਸ ਕੱਲ ਨੂੰ ਯਕੀਨੀ ਬਣਾ ਰਿਹਾ ਕਿ ਇੱਥੇ ਉਹ ਲੜਵਾਜਾਂ ਵੱਲੋਂ ਜਿਹੜੀਆਂ ਤਰੀਕੇ ਦੀਆਂ ਪਿੱਛੇ ਜਿਹੀ ਅਸੀਂ ਮਹੱਲਾ ਲੈ ਕੇ ਜਾ ਰਹੇ ਹਾਂ ਔ ਆਪਣਾ ਹਸਲੀ ਦੇ ਪੁਲ ਦੇ ਉੱਤੇ ਡੀਜੇ ਲੱਗਾ ਆਇਆ ਤੇ ਉੱਥੇ ਭੰਗੜੇ ਪੈ ਰਹੇ ਸਨ ਬਹੁਤ ਬੁਰਾ ਹਾਲ ਹੋਇਆ ਪਿਆ ਸੀ ਆਏ ਆਉਂਦੇ ਜਾਂਦੇ ਰਾਈਆਂ ਨੂੰ ਵੀ ਰੋਕਿਆ ਜਾ ਰਿਹਾ ਸੀ ਤੇ ਬੜਾ ਉਹ ਵੀ ਸ਼ਰਾਰਤ ਬਾਜੀ ਵਾਲਾ ਕੰਮ ਹੋ ਰਿਹਾ ਸੀ ਉਹੋ ਜਿਹੇ ਕੰਮਾਂ ਨੂੰ ਰੋਕਣ ਵਾਸਤੇ ਦੁਹਰਾ ਮਹਾਰਾ ਜਿਹੜੇ ਅਧਿਆਕ ਸਿੰਘਾਂ ਦੇ ਵਲੰਟੀਅਰ ਆ ਸੇਵਾਦਾਰਾਂ ਦੇ ਰੂਪ ਦੇ ਵਿੱਚ ਉਹ ਸਾਰੇ ਥਾਂ ਰੁਕੇ ਹੋਏ ਆ ਸਾਰਿਆਂ ਨੂੰ ਲੰਗਰਾਂ ਵਾਲਿਆਂ ਨੂੰ ਵੀ ਇਹ ਬੇਨਤੀਆਂ ਕੀਤੀਆਂ ਜਾ ਰਹੀਆਂ ਕਿ ਲੰਗਰ ਦੇ ਵਿੱਚ ਵੀ ਤੁਸੀਂ ਜੋ ਵੀ ਆਪਣੀ ਮਰਜ਼ੀ ਨਾਲ ਲੰਗਰ ਛਕਣ ਆਉਂਦਾ ਹੈ ਰਸਤੇ ਰੋਕ ਕੇ ਜਾਂ ਧੱਕੇਸ਼ਾਹੀ ਕਰਕੇ ਕਿਸੇ ਨੂੰ ਨਹੀਂ ਲੈ ਕੇ ਜਾਣਾ ਸ਼ਰਧਾਈਆਂ ਦੇ ਲੰਗਰ ਬਾਬਾ ਸੁੱਖਾ ਸਿੰਘ ਮੁਤਾਬ ਸਿੰਘ ਚੌਂਗ ਦੇ ਵਿੱਚ ਨਿਹੰਗ ਸਿੰਘ ਦਲਾਂ ਵੱਲੋਂ ਲੱਗੇ ਹੋਏ ਆ ਉੱਥੇ ਵੀ ਬੜੀ ਵੱਡੀ ਗਿਣਤੀ 'ਚ ਸੰਗਤਾਂ ਪਹੁੰਚਦੀਆਂ ਇੱਥੇ ਜਿੱਥੇ ਆਪਾਂ ਬੈਠੇ ਆ ਗੁਰਦੁਆਰਾ ਕਾਲਗੜ੍ਹ ਸਾਹਿਬ ਵਿਖੇ ਇੱਥੇ ਵੀ ਹਰ ਸਾਲ ਵੱਡੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਫੌਜਾਂ ਪਹੁੰਚਦੀਆਂ ਇਹ ਪ੍ਰਾਣੀਵਾਲ ਮੰਡੀ ਲੱਕੜ ਮੰਡੀ ਇਹ 1947 ਤੋਂ ਬਣਿਆ ਹੋਇਆ ਸਥਾਨ ਹੈ ਪਹਿਲਾਂ ਇਹ ਮਸਜਿਦ ਸੀ ਤੇ ਬਾਅਦ ਦੇ ਵਿੱਚ ਜਦੋਂ ਉੱਥੋਂ ਸਾਡੇ ਦਾਲਨਨ ਕਾਨਾ ਸਾਹਿਬ ਤੋਂ ਦੇਸ਼ ਦੀ ਵੰਡ ਹੋਣ ਸਮੇ ਇੱਧਰ ਆਏ ਤੇ ਇਹ ਜਿਹੜਾ ਸਥਾਨ ਆ ਇਹ ਸਰਕਾਰ ਵੱਲੋਂ ਅਲਾਟ ਹੋਇਆ ਸੀ ਤੇ ਇੱਥੇ ਅੱਜ ਸਾਰੇ ਨਿਹੰਗ ਸਿੰਘ ਇਸ ਨੂੰ ਗੁਰਦੁਆਰਾ ਕਾਲਗੜ੍ਹ ਸਾਹਿਬ ਦਾ ਨਾਮ ਦਿੱਤਾ ਗਿਆ ਸੀ ਇੱਥੇ ਬੈਠ ਕੇ ਹਰ ਸਾਲ ਹੀ ਦੋ ਤਿੰਨ ਜੋੜ ਮੇਲੇ ਬੜੇ ਇਤਿਹਾਸਕ ਜਿਹੜੇ ਜੋੜ ਮੇਲੇ ਬਟਾਲੇ ਸ਼ਹਿਰ 'ਚ ਮਨਾਏ ਜਾਂਦੇ ਨੇ ਭਾਵੇਂ ਉਹ ਬਾਬਾ ਗੁਰਦਿੱਤਾ ਜੀ ਵੀ ਇੱਥੇ ਹੀ ਬਰਾਤ ਲੈ ਕੇ ਆਏ ਸਨ ਭਾਵੇਂ ਉਹਨਾਂ ਦੇ ਜੋੜ ਮੇਲੇ ਹੋਣ ਭਾਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਇਹ ਵੱਡਾ ਪੁਰਬ ਆ ਵਿਆਹ ਪੁਰਬ ਦਾ ਜੋੜ ਮੇਲਾ ਇਹ ਸਾਰੇ ਨਿਹੰਗ ਸਿੰਘ ਬੜੇ ਇਕੱਤਰ ਹੋ ਕੇ ਸਰਦਾ ਭਾਉ ਉਹਨਾਂ ਦਾ ਮਨਾਉਂਦੇ ਆ ਖਾਸ ਕਰਕੇ ਗੱਲ ਕਰੀਏ ਪਿਛਲੇ ਸਾਲਾਂ ਨੂੰ ਕਿੰਨਾ ਕੁ ਸੁਧਾਰ ਆਇਆ ਲੋਕਾਂ ਦੇ ਵਿੱਚ ਕੋਈ ਜਾਗਰੂਕਤਾ ਆ ਗਈ ਆ ਨੌਜਵਾਨ ਜਿਹੜੇ ਆ ਉਹ ਸਿੱਖ ਧਰਮ ਨਾਲ ਜੁੜ ਰਹੇ ਆ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੈ ਵੇਖੋ ਜੀ ਇਹ ਬਾਤੀ ਬਹੁਤ ਵੱਧ ਚੁੱਕੀ ਆ ਜੇ ਕੁਝ ਸੁਧਾਰ ਹੁੰਦਾ ਵੀ ਆ ਤੇ ਉਦਾਂ ਆਪਣਾ ਬੇਸ ਜਿਹੜੇ ਬੇਅਦਬੀਆਂ ਕਰਨ ਵਾਲੇ ਲੋਕ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਤਰੇ ਫਿਰਦੇ ਆ ਪੁੱਤਰ ਕੀ ਬਣ ਹਾਲੇ ਬਰਾਬਰ ਬਰਾਬਰੀ ਆ 50% ਕਿ ਸੁਧਾਰ ਆਇਆ ਵਾ ਤੇ ਸੁਧਾਰ ਹੋਰ ਵੀ ਕਰਨ ਦੀ ਲੋੜ ਹੈ ਗਈ ਹੈ ਇੱਕ ਬਹੁਤ ਵੱਡੀ ਗੱਲ ਹੈ ਕਿ ਸ਼ਹਿਰ ਦੇ ਵਿੱਚ ਕੁਝ ਵੀਡੀਓ ਸਾਹਮਣੇ ਆ ਰਹੇ ਸੀ ਕਿ ਨਸ਼ੇ ਦੇ ਜਿਹੜੇ ਠੇਕੇ ਨੇ ਸ਼ਰਾਬ ਦੇ ਖਾਸ ਕਰਕੇ ਉਹ ਖੁੱਲੇ ਹੋਏ ਨੇ ਉਹ ਤੁਹਾਡੇ ਵੱਲੋਂ ਜਾਂ ਵਲੰਟੀਅਰਾਂ ਵੱਲੋਂ ਉਹ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਜਾਂ ਫਿਰ ਪ੍ਰਸ਼ਾਸਨ ਨੂੰ ਕੋਈ ਲਿਖਤੀ ਵੀ ਦਿੱਤਾ ਗਿਆ ਜੀ ਉਹਦੇ ਬਾਰੇ ਪ੍ਰਸ਼ਾਸਨ ਨੂੰ ਤੇ 15 ਦਿਨ ਪਹਿਲਾਂ ਹੀ ਦਲਾਂ ਪੰਥਾ ਵੱਲੋਂ ਜਾਂ ਜਿਹੜੀਆਂ ਸਤਕਾਰ ਕਮੇਟੀਆਂ ਵੱਲੋਂ ਦਿੱਤਾ ਗਿਆ ਸੀ ਵੀ ਮੀਟ ਦੀਆਂ ਦੁਕਾਨਾਂ ਅਤੇ ਜਿਹੜਾ ਆਪਣਾ ਹੈਗੀਆਂ ਏ ਠੇਕੇ ਨੇ ਸ਼ਰਾਬ ਦੇ ਜਾਂ ਤਮਾਕੂ ਬੀੜੀ ਸਿਗਰਟ ਦੇ ਜਿਹੜੇ ਕੋਕੇ ਆ ਇਹ ਸਾਰੇ ਵਿਆਪ ਰੂਪ ਦੇ ਸਮੇਂ 3-4 ਦਿਨ ਬੰਦ ਰਹਿਣੇ ਚਾਹੀਦੇ ਆ ਫਿਰ ਵੀ ਜਿੱਥੇ ਕਿਤੇ ਖੁੱਲਾ ਆ ਜਾਂ ਦਿੱਕਤ ਆ ਰਹੀ ਐ ਇਹੋ ਜੀ ਉੱਥੇ ਸੇਵਾਦਾਰ ਜਾ ਕੇ ਉਹਨਾਂ ਨੂੰ ਬੇਇੰਤਿਆ ਕਰਕੇ ਹੱਥ ਜੋੜ ਕੇ ਸਮਝਾ ਰਹੇ ਵੀ ਦੋ ਦਿਨ ਰੁਕ ਜਾਓ ਇਸ ਤੋਂ ਬਾਅਦ ਤੁਹਾਡਾ ਹੀ ਸ਼ਹਿਰ ਆ ਤੁਸੀਂ ਇੱਥੇ ਰਹਿਣਾ ਕਰਦੇਓ ਜਿਹੜੀ ਸੰਗਤ ਤੇ ਬੁਰਾ ਪ੍ਰਭਾਵ ਨਾ ਪਵੇ ਇਸ ਕਰਕੇ ਰੋਕਣ ਦੀ ਕੋਸ਼ਿਸ਼ ਹੋ ਰਹੀ ਹੈ ਖਾਸ ਕਰਕੇ ਮੈਂ ਜੈੰਤੀਪੁਰ ਤੋਂ ਅੰਮ੍ਰਿਤਸਰ ਤੋਂ ਆ ਰਿਹਾ ਸੀ ਤਾਂ ਸੰਗਤਾਂ ਜਿਹੜੀਆਂ ਸੀ ਜੈੰਤੀਪੁਰ ਤੋਂ ਲੈ ਕੇ ਨੰਗੇ ਪੈਰੀ ਜਿਹੜੀਆਂ ਬਟਾਲੇ ਨੂੰ ਆ ਰਹੀਆਂ ਸੀ ਕਿੰਨਾ ਕੁ ਉਤਸ਼ਾਹ ਵਿਖਦੇ ਇਸ ਵਿਆਹ ਮਾਹੌਲ ਨੂੰ ਲੈ ਕੇ ਜੀ ਉਹ ਜਿਹੜਾ ਜਥਾ ਨੰਗੇ ਪੈਰੀ ਆਉਂਦਾ ਹਰ ਸਾਲ ਇਹੋ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲਦਾ ਵਾ ਤੇ ਇਹ ਨਹੀਂ ਵੀ ਤੁਸੀਂ ਤੇ ਜੈੰਤੀਪੁਰ ਕੋਲ ਹੀ ਉਹਨਾਂ ਨੂੰ ਵੇਖਿਆ ਇਹ ਅੰਮ੍ਰਿਤਸਰ ਸਾਹਿਬ ਤੋਂ ਨੰਗੇ ਪੈਰੀ ਚੱਲ ਕੇ ਆ ਰਹੇ ਆ ਜੈੰਤੀਪੁਰ ਦੇ ਕੋਲ ਜਿਹੜਾ ਵੱਡਾ ਲੰਗਰ ਲੱਗਦਾ ਹੈ ਉੱਥੇ ਚਾਰ ਪੰਜ ਟਰਾਲੀਆਂ ਜਿਸ ਤਰ੍ਹਾਂ ਇੱਕ ਟਰਾਲੀ ਤੇ ਕੱਲਾ ਹੀ ਦੁੱਧ ਦੀ ਸੇਵਾ ਹੁੰਦੀ ਆ ਇੱਕ ਟਰਾਲੀ ਤੇ ਲੱਸੀ ਦੀ ਇੱਕ ਟਰਾਲੀ ਤੇ ਜੂਸ ਠੰਡੇ ਮਿੱਠੇ ਜਾਲ ਅਤੇ ਇੱਕ ਟਰਾਲੀ ਤੇ ਸਾਦਾ ਜਲ ਇਦਾਂ ਚਾਰ ਪੰਜ ਟਰਾਲੀਆਂ ਸ਼ਟਾਲ ਦੇ ਰੂਪ ਦੇ ਵਿੱਚ ਲੈਣ ਦੇ ਵਿੱਚ ਲੱਗੀਆਂ ਹੁੰਦੀਆਂ ਉੱਥੇ ਵਰ ਸੰਗਤਾਂ ਜਲ ਪਾਣੀ ਛਕਣ ਵਾਸਤੇ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਬਾਕੀ ਜਿਹੜੇ ਉਹ ਸੰਗਤ ਆ ਰਹੀ ਹੈ ਉਹ ਹਰਸਾ ਵਾਲੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਟੌਂਕੀ ਰੂਪ ਦੇ ਵਿੱਚ ਪ੍ਰਭਾਤ ਫੇਰੀ ਰੂਪ ਦੇ ਵਿੱਚ ਦੰਗੇ ਪੈਰੀ ਚੱਲ ਕੇ ਸ਼ਬਦ ਗਾਇਨ ਕਰਦੇ ਅਤੇ ਆਨੰਦ ਆਪਣਾ ਬਟਾਲੇ ਦੀ ਧਰਤੀ ਗੁਰਦਰਾ ਕੰਧ ਸਾਹਿਬੇ ਪਹੁੰਚਦੇ ਹਨ ਇਸੇ ਤਰ੍ਹਾਂ ਹੀ ਸੁਲਤਾਨਪੁਰ ਲੋਧੀ ਤੋਂ ਜਿਹੜੀ ਬਰਾਦ ਚੱਲਦੀ ਉਹ ਵੀ ਇਸੇ ਤਰ੍ਹਾਂ ਹੀ 사ਤਗੁਰਾਂ ਦੇ ਚਰਨਾਂ ਦੇ ਵਿੱਚ ਨਾਮ ਜਪਦੀ ਹੋਈ ਪਹੁੰਚਦੀ ਹੈ ਖਾਸ ਕਰਕੇ ਗੱਲ ਕਰੀਏ ਹੁਣ ਤੁਹਾਡੀਆਂ ਫੌਜਾਂ ਦੇ ਵੱਲੋਂ ਕੀ ਤਿਆਰੀ ਕੀਤੀ ਗਈ ਹੈ ਕੀ ਚੋਜ ਦਿਖਾਏ ਜਾ ਰਹੇ ਨੇ ਤੁਹਾਡੇ ਵੱਲੋਂ ਲਿਆਂਗ ਸਿੰਘਾਂ ਦੇ ਜਿਹੜਾ ਧੰਗ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਦੋਂ ਲਿਆਂਗ ਸਿੰਘਾਂ ਨੂੰ ਸਾਰਾ ਬਾਣਾ ਬਖਸ਼ਿਸ਼ ਕਰ ਦਿੱਤਾ ਤੇ ਗੁਰੂ ਸਾਹਿਬ ਜੀ ਨੇ ਖਾਲਸਾ ਰੂਪ ਬਖਸ਼ਿਸ਼ ਕਰ ਦਿੱਤਾ ਉਸ ਵੇਲੇ ਜਿਹੜੀਆਂ ਖਾਲਸਾਈ ਰਵੈਤਾਂ ਦੇ ਮੁਤਾਬਕ ਖੇਡਾਂ ਸਨ ਜਿਸ ਤਰ੍ਹਾਂ ਗੱਤਕਾ ਤਲਵਾਰਬਾਜੀ ਘੋੜਸਵਾਰੀ ਨੇਜਾਬਾਜੀ ਇਹ ਸਾਰੇ ਜਿਹੜੇ ਜੋਰ ਹਨ ਉਹਨਾਂ ਸਿੰਘਾਂ ਦੇ ਨਾਲ ਬੰਥਾ ਵੱਲੋਂ ਆਪਣਾ 3 ਵਜੇ ਦੇ ਸਮੇਂ ਆਪਣਾ ਮਹੱਲੇ ਦੇ ਰੂਪ ਵਿੱਚ ਇਕੱਠੇ ਹੋ ਕੇ ਵਿਖਾਈ ਜਾਣਗੇ ਖਾਸ ਕਰਕੇ ਕੀ ਅੱਜ ਬਟਾਲੇ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਜਾਂ ਡਿਸਟ੍ਰਿਕਟ ਅਰਦਾਸਪੁਰ ਦੇ ਵਿੱਚ ਕੋਈ ਛੁੱਟੀ ਦਾ ਐਲਾਨ ਵੀ ਆ ਜੀ ਤੇ ਇਸ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਆ ਬਾਕੀ ਅਸੀਂ ਤੇ ਹਰ ਸਾਲ ਹੀ ਆਉਂਦੇ ਹਾਂ ਸੰਗਤਾਂ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਇਕੱਠੀਆਂ ਹੁੰਦੀਆਂ ਕਿ ਗੱਲ ਕਹੀ ਆ ਵੀ ਇਹ ਕਿਉਂ ਨਹੀਂ ਇਕੱਠੇ ਹੋ ਕੇ ਮਨਾਉਂਦੇ ਪਤਾ ਨਹੀਂ ਇਹ ਕੀ ਜਾਂ ਜਾਤੀ ਵਿਤ ਕਰਾ ਜਾਂ ਕੀ ਆ ਜੇ ਜਿਹੜਾ ਇਕੱਠੇ ਹੋ ਕੇ ਨਹੀਂ ਮਨਾਇਆ ਜਾਂਦਾ ਚਾਹੀਦਾ ਵਾ ਵੀ ਬਾਬਾ ਜੀ ਦਾ ਜਨਮ ਦਿਨ ਵੀ ਜਿਸ ਤਰ੍ਹਾਂ ਸਾਰੇ ਤਿਹਾੜ ਮਨਾਇ ਜਾਂਦੇ ਉਸੇ ਤਰ੍ਹਾਂ ਮਨਾਇਆ ਜਾਵੇਗਾ ਕਿ ਜਿਹੜਾ ਬਾਬਾ ਜੀਵਨ ਸਿੰਘ ਜੀ ਬਹਾਦਰ ਜੀ ਨੇ ਉਹ ਰੰਗਰੇਟੇ ਗੁਰੂ ਦੇ بیٹے ਗੁਰੂ ਸਾਹਿਬ ਨੇ ਉਹਨਾਂ ਨੂੰ ਖਿਤਾਬ ਦਿੱਤਾ ਪਰ ਇਹ ਕੌਮ ਦੀ ਜਿਹੜੀ ਆ ਸਤਰਾਸ ਦੀ ਆ ਕਿ ਉਹਨਾਂ ਦਾ ਜਿਹੜਾ ਜਨਮ ਦਿਨ ਆ ਸਾਂਝੇ ਤੌਰ ਤੇ ਕਦੇ ਵੀ ਕਿਸੇ ਨੇ ਮਨਾਇਆ ਕੱਲੇ ਰੰਗਰੇਟੇ ਗੁਰੂ ਦੇ بیٹے ਆ ਇਹ ਮਨਾਉਣਾ ਸ਼ੁਰੂ ਕੀਤਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਨਮਾਨਤਾ ਪੰਜਾਬ ਭਰ ਦੇ ਵਿੱਚੋਂ ਦੇਸ਼ ਅੰਦੇਸ਼ਾਂ ਦੇ ਵਿੱਚੋਂ ਸੰਗਤਾਂ ਹੋਮ ਹਮਾ ਕੇ ਧਾਰਮਿਕ ਸਥਾਨਾਂ ਤੇ ਪਹੁੰਚ ਰਹੀਆਂ ਨੇ ਉੱਥੇ ਹੀ ਦਸ਼ਮੇਸ਼ ਤਰਨਾਨਦਾਲ ਦੇ ਮੁਖੀ ਬਾਬਾ ਮੇਜਰ ਸਿੰਘ ਸੋਢੀ ਹੁਣਾ ਵੱਲੋਂ ਵੀ ਅੱਜ ਵੱਡੇ ਕਾਫਲੇ ਦੇ ਨਾਲ ਗੁਰੂ ਨਗਰੀ ਅੰਮ੍ਰਿਤਸਰ ਤੋਂ ਰਵਾਨਾ ਹੋ ਰਿਹਾ ਕਾਫਲਾ ਬਾਬਾ ਮੇਜਰ ਸਿੰਘ ਸੋਢੀ ਸਾਡੇ ਨਾਲ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਅਰਦੀਪਤ ਜੀ ਅੱਜ ਬਾਬਾ ਜੀਵਨ ਸਿੰਘ ਜੀ ਦੇ ਦਰਮ ਦਿਹਾੜੇ ਨੂੰ ਸਮਰਪਿਤ ਅੱਜ ਵੱਡੇ ਕਾਫਲੇ ਦੇ ਨਾਲ ਗੁਰੂ ਨਗਰੀ ਤੋਂ ਰਵਾਨਾ ਹੋਣ ਲੱਗੇ ਹੋ ਕੀ ਕਹਿਣਾ ਚਾਹੋਗੇ ਦੇਖੋ ਜੀ ਕੱਲ ਇੱਥੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਪੁਰਬ ਵੀ ਸਾਰੀ ਨਗਰੀ ਦੇ ਵਿੱਚ ਬੜੀ ਸ਼ਰਧਾ ਨਾਲ ਮਨਾਇਆ ਜਾ ਰਿ ਪਹਿਲੇ ਜਰਨਲ ਰਣਜੀਤ ਨਗਾਰੇ ਦੇ ਨਗਾਰਚੀ ਅਤੇ ਵਿਸ਼ਵ ਦੇ ਮਾਨ ਜਰਨਲ ਸ਼ਰੋਮਣੀ ਜਰਨਲ ਅਮਰਜੀਤ ਧੰਨਵਾਦਾ ਜੀਵਨ ਸਿੰਘ ਜੀ ਦਾ 363ਵਾਂ ਜਿਹੜਾ ਜਨਮ ਪ੍ਰਕਾਸ਼ ਦਿਵਸ ਆ ਉਹ ਬੜੀ ਸ਼ਰਧਾ ਨਾਲ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਸੰਗਤਾਂ ਮਨਾ ਰਹੀਆਂ ਪੰਜਾਬ ਦੇ ਵਿੱਚੋਂ ਅਤੇ ਹੋਰ ਜਿਹੜੀਆਂ ਦੇਸ਼ ਦੀਆਂ ਸਟੇਟਾਂ ਨੇ ਉਹ ਵੱਖ-ਵੱਖ ਸਟੇਟਾਂ ਦੇ ਵਿੱਚੋਂ ਅੱਜ ਦੇ ਦਿਨ ਹਰ ਸਾਲ ਹੀ ਤਕਸ਼ਰੀ ਕੇਸਗੜ੍ਹ ਸਾਹਿਬ ਆਨੰਦਪੁਰ ਸਾਹਿਬ ਵਿਖੇ ਜਿੱਥੇ ਤਨ ਬਾਬਾ ਜੀਵਨ ਸਿੰਘ ਜੀ ਦੇ ਪਰਿਵਾਰ ਦਾ ਤੇ ਉਹਨਾਂ ਦਾ ਇਤਿਹਾਸ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਜੁੜਿਆ ਹੋਇਆ ਹੈ ਉੱਥੇ ਹਰ ਸਾਲ ਬੜੀ ਸ਼ਰਧਾ ਨਾਲ ਜਿਹੜਾ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਹੈ ਸੋ ਅੱਜ ਅਮਰਸਰ ਦੀ ਗੁਰੂ ਨਗਰੀ ਦੇ ਵਿੱਚੋਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਵੱਡਾ ਕਾਫਲਾ ਕੋਈ 5-700 ਗੱਡੀਆਂ ਦਾ ਇਥੋਂ 골ਡਨ ਗੇਟ ਤੋਂ ਤਿਆਰ ਹੋ ਕੇ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਨੂੰ ਚਾਲਾ ਪਾਉਣ ਵਾਸਤੇ ਤਿਆਰ ਆ ਪਿਛਲੇ ਕੁਝ ਦਿਨਾਂ ਤੋਂ ਸੰਗਤਾਂ ਵੱਖ-ਵੱਖ ਧਾਰਮਿਕ ਸਥਾਨਾਂ ਤੇ ਜਾ ਰਹੀਆਂ ਪਰ ਇਹਨਾਂ ਦੇ ਵਿੱਚ ਸਿੱਖ ਸਸਤਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਬਣੀਆਂ ਨੇ ਹੋਰ ਜਗ੍ਹਾ ਤੇ ਬਣੀਆਂ ਉਹਨ ਵੇਖ ਆ ਤੁਸੀਂ ਵੇਖਿਆ ਹੀ ਆ ਤੁਸੀਂ ਆਪ ਵੀ ਕਵਰ ਕਰਕੇ ਆਏ ਜੇ 1 ਸਤੰਬਰ ਵਾਲੇ ਦਿਨ ਇਥੋਂ ਵੱਡਾ ਜਥਾ ਇੱਕ ਪੂਰੀ ਟ੍ਰੇਨ ਬੁੱਕ ਹੋ ਕੇ ਜਿਹੜੀ ਆ ਤਖਤ ਪਟਨਾ ਸਾਹਿਬ ਵਿਖੇ ਗਈ ਹੈ ਜਿੱਥੇ ਬਾਬਾ ਜੀ ਦਾ ਜਨਮ ਹੋਇਆ ਸੀ ਉਹ ਜਨਮ ਦਿਨ ਮਨਾਉਣ ਵਾਸਤੇ ਉੱਥੇ ਵੀ ਅੱਜ ਵੱਡੀ ਸ਼ਰਦਾ ਨਾਲ ਸਰਦਾ ਜਸਵੰਤ ਸਿੰਘ ਵਿਦਿਅਕ ਭਲਾਈ ਟਰਸਟ ਦੇ ਜਿਹੜੇ ਚੇਅਰਮੈਨ ਉਹਨਾਂ ਦੀ ਅਗਵਾਈ ਦੇ ਵਿੱਚ ਜਾਗ ਸੰਗਤਾਂ ਮਨਾ ਰਹੀਆਂ ਤੇ ਸੰਗਤਾਂ ਜਿਸ ਤਰ੍ਹਾਂ ਹੁਣ ਕੱਤਰ ਹੋ ਕੇ ਮਨਾਉਣ ਲੱਗ ਪਈਆਂ ਨੇ ਹੁਣ ਜਿਹੜੀਆਂ ਸੰਸਥਾਵਾਂ ਉਹ ਵੀ ਆਪਣੇ ਆਪ ਹੀ ਸੋਚਦੀਆਂ ਨੇ ਕਿ ਅਸੀਂ ਵੀ ਸਹਿਯੋਗ ਕਰੀਏ ਪਰ ਉਹ ਖੁੱਲ ਕੇ ਉਹ ਜਿਹਾ ਸਹਿਯੋਗ ਨਹੀਂ ਕਰ ਰਹੀਆਂ ਫਿਰ ਵੀ ਹੁਣ ਉਹਨਾਂ ਨੂੰ ਇਹ ਵੱਲ ਪਾਸੇ ਵੱਲ ਮੁੜਨਾ ਪੈ ਰਿਹਾ ਹੈ ਕਿ ਕਹਿੰਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਹੈ ਇਹ ਠੀਕ ਸਹਿਯੋਗ ਮਿਲ ਰਿਹਾ ਕਿਉਂਕਿ ਜਿਹੜਾ ਤਖਤ ਸਾਹਿਬ ਤੇ ਪ੍ਰਬੰਧ ਹੈ ਸਾਰਾ ਉਹ ਕਰ ਰਿਹਾ ਜਿਸ ਤਰ੍ਹਾਂ ਸਾਊਂਡ ਦਾ ਪ੍ਰਬੰਧ ਹੋ ਗਿਆ ਸੰਗਤ ਨੂੰ ਲੰਗਰ ਦੀ ਰਹਿਸ਼ਤ ਜਿਹੜੀ ਆ ਉਹ ਸਾਰੀ ਕਰ ਰਿਹਾ ਕਿਉਂਕਿ ਪਹਿਲਾਂ ਅਸੀਂ ਸੁੱਤੇ ਪਏ ਸੀ ਅਸੀਂ ਆਪ ਇਕੱਠੇ ਹੋਗੇ ਨਹੀਂ ਮਨਾਉਂਦੇ ਜੇ ਅਸੀਂ ਕਿਸੇ ਨੂੰ ਕਵਾਂਗੇ ਤਾਂ ਫੇਰ ਹੀ ਕੋਈ ਕਰੂਗਾ ਕਿਉਂਕਿ ਜਿਹੜਾ ਬਾਬਾ ਜੀਵਨ ਸਿੰਘ ਜੀ ਮਹਾਰਾਜ ਜੀ ਨੇ ਉਹ ਰੰਗਰੇਟੇ ਗੁਰੂ ਦੇ بیٹے ਗੁਰੂ ਸਾਹਿਬ ਨੇ ਉਹਨਾਂ ਨੂੰ ਖਿਤਾਬ ਦਿੱਤਾ ਪਰ ਇਹ ਕੌਮ ਦੀ ਜਿਹੜੀ ਆ ਸਤਰਾਸ਼ ਦੀ ਆ ਕਿ ਉਹਨਾਂ ਦਾ ਜਿਹੜਾ ਜਨਮ ਦਿਨ ਆ ਸਾਂਝੇ ਤੌਰ ਤੇ ਕਦੀ ਵੀ ਕਿਸੇ ਨੇ ਮਨਾਇਆ ਕੱਲੇ ਰੰਗਰੇਟੇ ਗੁਰੂ ਦੇ بیٹے ਆ ਇਹ ਮਨਾਉਣਾ ਸ਼ੁਰੂ ਕੀਤਾ ਪਹਿਲਾਂ ਨਗਰਾਂ 'ਚ ਬਣਾਉਂਦੇ ਸੀ ਹੁਣ ਇਕੱਤਰ ਹੋ ਕੇ ਇਕੱਠੇ ਹੋ ਕੇ ਆਪਣਾ ਤਖਤ ਸਾਹਿਬ ਤੇ ਮਨਾ ਰਹੇ ਆ ਤੇ ਇਸੇ ਤਰ੍ਹਾਂ ਹੀ ਹੁਣ ਜਿਸ ਤਰ੍ਹਾਂ ਸਾਡੇ ਮੈਡਮ ਜੀ ਵੀ ਆਏ ਆ ਮੰਤਰੀ ਸਾਹਿਬ ਭਜਨ ਸਿੰਘ ਏਟੀਓ ਸਾਹਿਬ ਜੀ ਦੇ ਘਰੋਂ ਇਨਾਂ ਦਾ ਵੀ ਵੱਡਾ ਸਹਯੋਗ ਆ ਬੱਸਾਂ ਦਾ ਸਾਰਾ ਅਰੇਂਜਮੈਂਟ ਜੰਡਿਆਲਾ ਗੁਰੂ ਹਲਕੇ ਲਈ ਕਰਦੇ ਆ ਤੇ ਸੰਗਤਾਂ ਜਾਂਦੀਆਂ ਨੇ ਤੇ ਜਿਹੜਾ ਸਹਯੋਗ ਆ ਉਹ ਤੇ ਜੇ ਆਪਾਂ ਲਵਾਂਗੇ ਕਿਸੇ ਕੋ ਫੇਰੀਆ ਕਹਿ ਕੇ ਬਾਕੀ ਜਿਹੜੀ ਤੁਸੀਂ ਗੱਲ ਕਹੀ ਆ ਵੀ ਇਹ ਕਿਉਂ ਨਹੀਂ ਇਕੱਠੇ ਹੋ ਕੇ ਮਨਾਉਂਦੇ ਪਤਾ ਨਹੀਂ ਇਹ ਕੀ ਜਾਂ ਜਾਤੀ ਵਿਤਕਰਾ ਜਾਂ ਕੀ ਆ ਪੀ ਜਿਹੜਾ ਇਕੱਠੇ ਹੋ ਕੇ ਨਹੀਂ ਮਨਾਇਆ ਜਾਂਦਾ ਚਾਹੀਦਾ ਵਾ ਵੀ ਬਾਬਾ ਜੀ ਦਾ ਜਨਮ ਦਿਨ ਵੀ ਜਿਸ ਦਿਨ ਸਾਰੇ ਤਿਹਾੜ ਮਨਾਏ ਜਾਂਦੇ ਉਸੇ ਤਰ੍ਹਾਂ ਮਨਾਇਆ ਜਾਵੇ। ਆ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਸੀ ਤਾਂ ਮੁੱਖ ਮੰਤਰੀ ਸਾਹਿਬ ਦਾ ਐਲਾਨ ਆਉਂਦਾ ਆ ਵੀ ਕੱਲ ਨੂੰ ਛੁੱਟੀ ਹੋਵੇਗੀ। ਲੱਗਦਾ ਹੈ ਤੁਹਾਡੇ ਵੱਲੋਂ ਮੰਗ ਰੱਖੀ ਜਾਊਗੀ ਕਿ ਬਾਬਾ ਜੀ ਹਰ ਸਿੰਘ ਜੀ ਦੇ ਜਨਮ ਦਿਹਾੜੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਐਲਾਨ ਕੀਤਾ ਜਾਵੇ। ਸਾਡੇ ਜਿਹੜੇ ਸਮਾਜ ਦੇ ਮੰਤਰੀ ਤੇ ਐਮਐਲਏ ਉਹਨਾਂ ਸਦਨ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਇਹ ਮੰਗ ਠਾਈ ਆ ਤੇ ਜੇਤੇ ਕੋਈ ਗੌਰ ਨਹੀਂ ਕੀਤਾ ਗਿਆ ਆਉਣ ਵਾਲੇ ਸਮੇਂ 'ਚ ਅੱਜ ਸੰਗਤਾਂ ਕਿੰਨਾ ਕ ਇਕੱਠ ਵੇਖਣ ਨੂੰ ਮਿਲ ਰਿਹਾ ਤੁਹਾਡੀ 70 ਸ਼ਾਇਆ ਹੈ ਅੱਜ ਉੱਥੇ ਵੇਖੋ ਲੱਖ ਡੇਢ ਲੱਖ ਦਾ ਇਕੱਠ ਆਨੰਦਪੁਰ ਸਾਹਿਬ ਵਿੱਚ ਹੋ ਜਾਂਦਾ ਹਰ ਸਾਲ ਤੇ ਸੰਗਤ ਕਿੰਨੀ ਕ ਅੱਗੇ ਨਾਲੋਂ ਜਾਗਰੂਕ ਹੋ ਗਈ ਆ ਪਿਛਲੇ ਸਾਲ ਨਾਲੋਂ ਇਸ ਸਾਲ ਸੰਗਤਾਂ ਕਿੰਨਾ ਕ ਫਰਕ ਪੈ ਗਿਆ ਵੇਖੋ ਪਹਿਲਾਂ ਕਹਿ ਕੇ ਕਹਿਣਾ ਪੈਂਦਾ ਸੀ ਵੀ ਉੱਥੇ ਆਨੰਦਪੁਰ ਸਾਹਿਬ ਚੱਲੀਏ ਬਾਬਾ ਜੀ ਨੂੰ ਸਿੱਖਦਾ ਜਨਮ ਦੇਣ ਆ ਹੁਣ ਸੰਗਤਾਂ ਆਪ ਪੁੱਛਦੀਆਂ ਵੀ ਕਦੋਂ ਜਾਣਾ ਇੰਨੀ ਕ ਜਾਗਰੂਕ ਹੋ ਚੁੱਕੀ ਲੱਗਦਾ ਸੰਗਤ ਨੂੰ ਹੁਣ ਜਾਗਣਾ ਪਊਗਾ ਕੱਲ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆ ਰਹੀਆਂ ਤਾਂ ਜਿਹੜੀ ਇਹ ਰ ਇਹਨਾਂ ਚੀਜ਼ਾਂ ਨੂੰ ਲਾਗੇ ਉਤਰ ਸਕਦੀ ਇਲੈਕਸ਼ਨਾਂ ਦੇ ਵਿੱਚ ਵੀ ਹਾਂ ਇਹਦੇ ਤੇ ਕੋਈ ਸ਼ੱਕ ਨਹੀਂ ਆਪਾਂ ਆਪਣੀਆਂ ਜਿਹੜੀਆਂ ਲਕਸ਼ਣਾਵਾਂ ਆਪਣਾ ਸੰਗਠਨ ਬਣਾ ਕੇ ਆਪ ਤੁਸੀਂ ਥੱਲੇ ਵੇਖ ਸਕਦੇ ਜੇ ਆਪਣਾ ਬਾਬਾ ਜੀ ਪਿੱਛੇ ਹਟਿਓ ਪਿੱਛੇ ਹਟ ਸ਼੍ਰੋਮਣੀ ਬਾਬਾ ਜੀਵਨ ਸਿੰਘ ਮੱਝੀ ਸਿੱਖ ਦਲ ਜਿਹੜਾ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਦੀਆਂ ਲਕਸ਼ਣਾਵਾਂ ਲੜਦਾ ਰਿਹਾ ਇਹ 1926 ਦੇ ਵਿੱਚ ਤਿਆਰ ਹੋਇਆ ਸੀ ਇਹਦੇ ਝੰਡੇ ਥੱਲੇ ਲਕਸ਼ਣਾਂ ਜਿਹੜੀਆਂ ਸ਼ਰਮਣੀ ਕਮੇਟੀ ਦੀਆਂ ਲੜੀਆਂ ਜਾਣਗੀਆਂ ਖਾਸ ਕਰਕੇ ਜਿੱਥੇ ਪੰਜਾਬ ਦੇ ਵਿੱਚ ਮਜਬੀ ਸਿੱਖ ਭਾਈਚਾਰਾ ਜਾਗਰੂਕ ਹੋ ਗਿਆ ਲੱਗਦਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਜ ਵੀ ਤੁਸੀਂ ਲਾਹੌਰ ਦੀ ਗੱਲ ਕੀਤੀ ਵੀ ਲਾਹੌਰ ਦੇ ਵਿੱਚ ਵੀ ਸਾਡੀਆਂ ਅੱਜ ਤੱਕ ਇਮਾਰਤਾਂ ਬਣੀਆਂ ਹੋਈਆਂ ਨੇ ਵੇਖੋ ਤਾਂ ਹੀ ਜਿਹੜੇ ਆ ਉਹ ਫਲੈਕਸ ਤੇ ਉਹਨਾਂ ਦੇ ਮੋਮੈਂਟੋ ਲਾ ਦਿੱਤੇ ਗਏ ਆ ਤੇ ਉਹ ਦੂਸਰਾ ਮਾਰਾ ਤਾਂ ਹੀ ਲਾਏ ਗਿਆ ਵੀ ਆਉਣ ਵਾਲੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਪਤਾ ਲੱਗ ਸਕੇ ਵੀ ਕੀ ਕੀ ਕੁਰਬਾਨੀਆਂ ਰੰਗਰੇਟੇ குரு ਕੇ ਬੇਟਿਆਂ ਦੀਆਂ ਅੱਜ ਜਸਟਿੰਗ ਗੀਟੀ ਉਹਨਾਂ ਦੇ ਵਾਈਫ ਅਤੇ ਬਾਬਾ ਅਮੇਰ ਸਿੰਘ ਸੋਢੀ ਜੋ ਅੱਜ ਵੱਡੇ ਕਾਫਲੇ ਦੇ ਨਾਲ ਅੰਮ੍ਰਿਤਸਰ ਦੇ ਮੁੱਖ ਮਾਰਗ 골ਡਨ ਗੇਟ ਤੋਂ ਵੱਡੇ ਕਾਫਲੇ ਦੇ ਨਾਲ ਅਨੰਦਪੁਰ ਸਾਹਿਬ ਅਤੇ ਹੋਰ ਵੱਖ-ਵੱਖ ਧਾਰਮਿਕ ਸਥਾਨਾਂ ਨੂੰ ਰਵਾਨਾ ਹੋ ਰਹੇ ਨੇ